ਆਪਣੇ ਧੀ ਪੁੱਤਰ ਦੀ ਸ਼ਾਦੀ ਕਰਨ ਤੋਂ ਪਹਿਲਾਂ ਆਹ ਚੀਜ਼ ਜ਼ਰੂਰ ਕੁੜੀ ਮੁੰਡੇ ਦੀ ਚੈੱਕ ਕਰ ਲਓ, ਤਾਂ ਕਿ ਜ਼ਿੰਦਗੀ 'ਚ ਖੁਸ਼ੀਆਂ ਰਹਿਣ। ਜੇ ਅਸੀਂ ਨਹੀਂ ਕਰਾਂਗੇ ਤਾਂ ਫਿਰ ਸਾਡੇ ਧੀਆਂ ਪੁੱਤਾਂ ਦੀ ਜ਼ਿੰਦਗੀ ਬਰਬਾਦੀ ਵੱਲ ਵੱਧ ਜਾਵੇਗੀ। ਆਮ ਤੌਰ ਤੇ ਕੀ ਹੁੰਦਾ ਕਿ ਬਹੁਤ ਸਾਰੇ ਭੈਣ ਭਰਾ ਜਦੋਂ ਕਿਸੇ ਧੀ ਪੁੱਤ ਦੀ ਸ਼ਾਦੀ ਕਰਨ ਜਾਂਦੇ ਨੇ ਜਾਂ ਕੋਈ ਰਿਸ਼ਤਾ ਲੱਭਦੇ ਨੇ, ਤਾਂ ਉਹ ਕਹਿਣਗੇ ਜੀ ਵੇਖੋ ਇਹਨਾਂ ਦਾ ਕਾਰੋਬਾਰ ਕਿੱਦਾਂ ਦਾ, ਘਰ-ਬਾਰ ਕਿੱਦਾਂ ਦਾ, ਮੁੰਡਾ ਨਸ਼ਾ ਤਾਂ ਨਹੀਂ ਕਰਦਾ, ਮੁੰਡੇ ਦਾ ਆਪ ਸਾਰੀਆਂ ਗੱਲਾਂ ਨੂੰ ਵੇਖਿਆ ਜਾਂਦਾ ਹੈ, ਮੁੰਡੇ ਦਾ ਰੰਗ ਰੂਪ ਕਿਵੇਂ ਦਾ ਆ ਜਾਂ ਕੁੜੀ ਦਾ ਰੰਗ ਰੂਪ ਕਿਵੇਂ ਦਾ। ਇਹਨਾਂ ਚੀਜ਼ਾਂ ਤੋਂ ਬਾਅਦ ਉਹ ਕਹਿਣਗੇ ਚਲੋ ਰਿਸ਼ਤਾ ਕਰ। ਜਿੱਥੇ ਤੁਸੀਂ ਇੰਨੀਆਂ ਚੀਜ਼ਾਂ ਚੈੱਕ ਕਰਨੀਆਂ ਨੇ, ਉੱਥੇ ਇੱਕ ਹੋਰ ਚੀਜ਼ ਜ਼ਰੂਰ ਚੈੱਕ ਕਰੋ ਕਿ ਜਿਹੜਾ ਮੁੰਡੇ ਕੁੜੀ ਦੇ ਕੋਲ ਸਿਮ ਚੱਲਦੀ ਆ, ਜਿਹੜਾ ਉਹਦੇ ਕੋਲ ਮੋਬਾਈਲ ਚੱਲਦਾ, ਉਹਦੇ ਵਿੱਚ ਉਹਦੀਆਂ ਜਿਹੜਾ ਅਕਾਊਂਟ ਨੇ, ਉਹਦੇ ਵਿੱਚ ਉਹਦੀਆਂ ਹਰਕਤਾਂ ਕਿੱਦਾਂ ਦੀਆਂ ਰਹੀਆਂ ਪਿਛਲੇ ਸਮੇਂ 'ਚ। ਜਦੋਂ ਤੁਸੀਂ ਆਪਣੇ ਧੀ ਪੁੱਤਰ ਦੀ ਮੰਗਣੀ ਕਰਨੀ, ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਕਮ ਸੇ ਕਮ ਉਹਦਾ ਕੋਈ ਅਕਾਊਂਟ ਜੇ ਬਣਿਆ ਹੋਇਆ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਨੇ ਬਣਾਇਆ ਤੇ ਹੋ ਸਕਦਾ ਕੁਝ ਭੈਣ ਭਰਾਵਾਂ ਨੇ ਨਾ ਵੀ ਬਣਾਏ ਹੋਣ, ਤੇ ਜਿਨ੍ਹਾਂ ਦੇ ਅਕਾਊਂਟ ਨਹੀਂ ਬਣੇ ਹੋਏ ਤੇ ਇਹਦਾ ਮਤਲਬ ਹੈ ਕਿ ਉਹਨਾਂ ਦੇ ਵਿੱਚ ਕੁਝ ਜ਼ਿਆਦਾ ਪੋਜ਼ਿਟਿਵ ਗੱਲ ਹੋਊਗੀ। ਜਿਨ੍ਹਾਂ ਦੇ ਅਕਾਊਂਟ ਬਣੇ ਨੇ, ਉਹਨਾਂ ਦੇ ਅਕਾਊਂਟ ਤੋਂ ਪਤਾ ਲੱਗ ਜੂਗਾ ਕਿ ਉਹ ਕਿੰਨੇ ਪੋਜ਼ਿਟਿਵ ਤੇ ਕਿੰਨੇ ਨੈਗੇਟਿਵ ਨੇ, ਕਿਉਂਕਿ ਜ਼ਿਆਦਾਤਰ ਤਾਂ ਪੋਜ਼ਿਟਿਵ ਹੀ ਲੋਕ ਹੁੰਦੇ ਨੇ, ਵਧੀਆ ਲੋਕ ਹੁੰਦੇ ਨੇ, ਪਰ ਫਿਰ ਵੀ ਜੇ ਅਸੀਂ ਉਹਨਾਂ ਦੇ ਅਕਾਊਂਟ ਨੂੰ ਵੇਖ ਲਵਾਂਗੇ, ਉਹਨਾਂ ਦੀ ਪੁਰਾਣੀ ਜ਼ਿੰਦਗੀ ਜਿਹੜੀ ਸਾਲ ਦੋ ਸਾਲ ਪਹਿਲਾਂ ਕੀ ਮਾਹੌਲ ਆ, ਉਹਦੀ ਸੋਚ ਕਿੱਦਾਂ ਦੀ ਆ, ਕਿਉਂਕਿ ਸੋਸ਼ਲ ਮੀਡੀਆ ਜਿਹੜਾ ਪਲੇਟਫਾਰਮ ਆ, ਇਹ ਅੱਜ ਬਹੁਤ ਵੱਡੀ ਕਿਤਾਬ ਆ ਕਿਸੇ ਬੰਦੇ ਦੇ ਕਿਰਦਾਰ ਨੂੰ ਸਮਝਣ ਦੇ ਲਈ। ਜੇ ਆਪਾਂ ਇੱਧਰ ਧਿਆਨ ਦੇ ਲਾਂਗੇ ਤਾਂ ਸਾਡੇ ਧੀ ਪੁੱਤ ਦੀ ਜ਼ਿੰਦਗੀ ਬਿਹਤਰ ਬਣ ਜੂਗੀ। ਹੁਣ ਕੋਈ ਕਹੇਗਾ ਜੀ ਇਹਦੇ ਨਾਲ ਕਿੱਦਾਂ ਪਤਾ ਲੱਗ ਜਾਏਗਾ? ਬਿਲਕੁਲ ਸਵਾਲ ਬਣਦਾ ਜੀ। ਫਿਰ ਤੁਹਾਡੇ ਵਰਗੇ ਸੱਜਣ ਜਵਾਬ ਦਿੰਦੇ ਨੇ, ਜੇ ਤੇ ਮੁੰਡਾ ਜਾਂ ਕੁੜੀ ਨੂੰ ਬਹੁਤ ਸ਼ੌਂਕ ਹੈ ਰੀਲਾਂ ਬਣਾਉਣ ਦਾ, ਇਹੋ ਜਿਹੀਆਂ ਭੈੜੀਆਂ ਭੈੜੀਆਂ ਰੀਲਾਂ ਬਣਾਉਣ ਦਾ ਜਿਹੜੀਆਂ ਸਾਡੇ ਸਮਾਜ 'ਚ ਪ੍ਰਵਾਨਿਤ ਨਹੀਂ ਆ, ਤੇ ਸਮਝ ਲਓ ਕਿ ਉਹ ਧੀ ਪੁੱਤ ਜਿਹੜਾ ਉਹ ਤੁਹਾਡੇ ਪਰਿਵਾਰ ਲਈ ਫਿੱਟ ਨਹੀਂ ਬਹਿ ਸਕਦਾ। ਉਹ ਪਰਿਵਾਰ ਦੇ ਵਿੱਚ ਉਹਦੀ ਸ਼ਕਲ ਭਾਵੇਂ ਕਿਵੇਂ ਦੀ ਨਜ਼ਰ ਆਉਂਦੀ ਹੋਵੇ, ਸਮਝ ਲਓ ਕਿ ਉਹ ਤੁਹਾਡੇ ਘਰ ਦੀਆਂ ਵੀ ਰੀਲਾਂ ਬਣਾ ਦੇਗਾ। ਕਹਿਣ ਤੋਂ ਭਾਵ ਕਿ ਇਹੋ ਜਿਹਾ ਗੱਦੀ ਗੇੜ ਚ ਪਾਵੇਗਾ ਕਿ ਘਰ ਬਰਬਾਦ। ਜੇ ਉਹਦੇ ਕਮੈਂਟ ਪਾਉਣ ਦੀਆਂ ਵਿਚਾਰਾਂ ਬੜੀਆਂ ਨੈਗੇਟਿਵ ਨੇ ਜਾਂ ਉਹਦੀਆਂ ਵੀਡੀਓ ਸਾਂਝੀਆਂ ਕਰਨ ਦੀਆਂ ਸੋਚਾਂ ਬੜੀਆਂ ਨੈਗੇਟਿਵ ਨੇ, ਸਮਝ ਲੈਣਾ ਚਾਹੀਦਾ ਕਿ ਇਹ ਬੱਚਾ ਜਾਂ ਇਹ ਧੀ ਪੁੱਤ ਸਾਡੇ ਪਰਿਵਾਰ ਨੂੰ ਸੈੱਟ ਨਹੀਂ ਬਵੇਗਾ। ਸ਼ਕਲ ਭਾਵੇਂ ਇਹਦੀ ਕਿਵੇਂ ਦੀ ਆ, ਭਾਵੇਂ ਕਾਰੋਬਾਰ ਕਿੰਜ ਦਾ ਹੀ ਆ, ਉਹ ਚੀਜ਼ਾਂ ਜਿਹੜੀਆਂ ਨੇ, ਕਿਉਂਕਿ ਪਤੀ ਪਤਨੀ ਦੇ ਵਿੱਚ ਇੱਕ ਉੱਚ ਕਿਰਦਾਰ ਦੀ ਲੋੜ ਹੁੰਦੀ ਆ, ਜਿਹਦੇ ਵਿੱਚ ਪਤੀ ਦਾ ਕਿਰਦਾਰ ਵੀ ਤੇ ਪਤਨੀ ਦਾ ਕਿਰਦਾਰ ਵੀ ਕਾਊਂਟ ਕਰਦਾ ਆ ਉਹਨਾਂ ਦੀ ਬਿਹਤਰ ਜ਼ਿੰਦਗੀ ਨੂੰ ਬਣਾਉਣ ਦੇ ਲਈ। ਜੇ ਦੋਨਾਂ ਜਾਣਿਆਂ ਦਾ ਕਿਰਦਾਰ ਉੱਚਾ ਹੋਵੇ ਤੇ ਜ਼ਿੰਦਗੀ ਸੋਹਣੀ ਗੁਜ਼ਰ ਜਾਂਦੀ ਆ, ਪਿਆਰੀ ਗੁਜ਼ਰ ਜਾਂਦੀ ਆ, ਤੇ ਜੇ ਦੋਵਾਂ ਚੋਂ ਕਿਰਦਾਰ ਨੀਵਾਂ ਹੋਵੇ ਇੱਕ ਦਾ ਤੇ ਇੱਕ ਦਾ ਉੱਚਾ ਹੋਵੇ, ਤੇ ਫਿਰ ਉੱਥੇ ਹਰ ਵੇਲੇ ਜਿਹੜੀ ਆ ਕਾਟੋ ਕਲੇਸ਼ ਰਹਿੰਦੀ, ਹਰ ਵੇਲੇ ਝਗੜਾ ਬਣਿਆ ਰਹਿੰਦਾ। ਇਸ ਕਰਕੇ ਹਰੇਕ ਮਾਂ-ਬਾਪ ਨੂੰ ਚਾਹੀਦਾ ਕਿ ਜਦੋਂ ਆਪਣੇ ਧੀ ਪੁੱਤਰ ਦੀ ਸ਼ਾਦੀ ਕਰਨੀ ਹੋਵੇ ਜਾਂ ਸ਼ਾਦੀ ਦੀ ਗੱਲ ਚੱਲਦੀ ਹੋਵੇ ਤਾਂ ਜ਼ਰੂਰ ਉਹਦਾ ਫੇਸਬੁੱਕ ਅਕਾਊਂਟ ਜਾਂ ਉਹਦਾ ਕੋਈ WhatsApp account ਜਾਂ ਉਹਦਾ ਕੋਈ ਹੋਰ ਚੀਜ਼ਾਂ ਜਾਂ ਉਹ ਇੰਸਟਾਗ੍ਰਾਮ ਚਲਾਉਂਦਾ ਆ, ਉਹਦੀ ਜ਼ਰੂਰ ਜਾਂਚ ਕੀਤੀ ਜਾਣੀ ਚਾਹੀਦੀ ਆ ਕਿ ਇਹ ਬੰਦਾ ਜਾਂ ਇਹ ਕੁੜੀ, ਇਹ ਮੁੰਡਾ ਕਿਸ ਕਿਰਦਾਰ ਦਾ ਆ।
ਕਿਉਂਕਿ ਅੱਜ ਜੋ ਮਾਹੌਲ ਅਸੀਂ ਵੇਖ ਰਹੇ ਹਾਂ, ਜਿੱਦਾਂ ਦਾ ਕੁਝ ਕੁ ਲੋਕ, ਕੁਝ ਕੁ ਕਰਦੇ, ਸਾਰੇ ਨਹੀਂ, ਕਿਵੇਂ ਦੇ ਉਹ ਆਪਣਾ ਜਿਸਮ ਫਰੋਸ਼ ਵਿਖਾ ਰਹੇ ਨੇ, ਉਹ ਚੀਜ਼ਾਂ ਫਿਰ ਜਿਹੜਾ ਵਾ ਜਿੱਦਾਂ ਕਹਿ ਦਿੰਦੇ ਪੰਜਾਬੀ 'ਚ ਚਵਲ ਲੋਕ, ਚਾਹੇ ਉਹ ਮੁੰਡਾ ਹੋਵੇ ਚਾਹੇ ਕੋਈ ਕੁੜੀ ਹੋਵੇ, ਉਹ ਇਹੋ ਜਿਹਾ ਧੀ ਪੁੱਤ ਆਪਣੇ ਘਰ 'ਚ ਨਾ ਲਿਆਇਓ, ਨਹੀਂ ਤਾਂ ਘਰ ਜਿਹੜਾ ਬਰਬਾਦੀ ਵੱਲ ਵੱਧ ਜਾਵੇਗਾ, ਫਿਰ ਘਰ ਨੂੰ ਕੋਈ ਬਚਾਉਣ ਵਾਲਾ ਨਹੀਂ ਹੋਵੇਗਾ। ਦੂਜੇ ਪਾਸੇ ਜਿਹੜੇ ਚੰਗੇ ਲੋਕ ਨੇ, ਚੰਗੀਆਂ ਪੋਸਟਾਂ ਸ਼ੇਅਰ ਕਰਦੇ ਨੇ, ਚੰਗੀਆਂ ਚੀਜ਼ਾਂ ਵੇਖਦੇ ਨੇ, ਚੰਗੀਆਂ ਚੀਜ਼ਾਂ ਬਣਾਉਂਦੇ ਨੇ ਜਾਂ ਸਮਾਜ ਦੇ ਭਲੇ ਲਈ ਚੰਗਾ ਕੰਮ ਕਰਦੇ, ਜੇ ਕੋਈ ਇਹੋ ਜਿਹਾ ਧੀ ਪੁੱਤ ਕਿਸੇ ਦੀ ਜ਼ਿੰਦਗੀ 'ਚ ਆ ਜਾਵੇ ਤੇ ਸਮਝ ਲੈਣਾ ਚਾਹੀਦਾ ਕਿ ਉਹਨਾਂ ਦੇ ਘਰ ਜ਼ਿੰਦਗੀ 'ਚ ਇੱਕ ਹੀਰਾ ਆ ਗਿਆ, ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਲਾ ਆ ਗਿਆ। ਕਿਉਂਕਿ ਮਨੁੱਖ ਕੋਈ ਵੀ ਆ, ਉਹ ਬਹੁਤਾ ਚਿਰ ਗਲਤ ਨੂੰ ਗਲਤ ਨਹੀਂ ਰੱਖ ਸਕਦਾ, ਸਹੀ ਨੂੰ ਸਹੀ ਨਹੀਂ ਰੱਖ ਸਕਦਾ। ਕਹਿਣ ਤੋਂ ਭਾਵ ਕਿ ਜੇ ਚੰਗਾ ਕਿਰਦਾਰ ਹੈ ਤਾਂ ਉਹ ਸਦਾ ਹੀ ਉਹਦੇ ਉਹਦੇ ਕਮੈਂਟਸ ਤੋਂ, ਉਹਦੀਆਂ ਵੀਡੀਓ ਸ਼ੇਅਰ ਕਰਨ ਤੋਂ, ਉਹਦੇ ਵਿਚਾਰਾਂ ਤੋਂ ਬੰਦੇ ਨੂੰ ਪਤਾ ਲੱਗ ਜਾਂਦਾ। ਤੇ ਚੰਗੇ ਲੋਕ ਬਹੁਤ ਜ਼ਿਆਦਾ ਨੇ, ਮਾੜੇ ਥੋੜ੍ਹੇ ਨੇ, ਤੇ ਮਾੜੇ ਫਿਰ ਜ਼ਿੰਦਗੀ ਨੂੰ ਨਰਕ ਬਣਾ ਦਿੰਦੇ ਨੇ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜਿੱਥੇ ਧੀ ਪੁੱਤ ਦਾ ਰਿਸ਼ਤਾ ਕਰਨ ਲੱਗੇ ਹੋਰ ਗੱਲਾਂ ਦਾ ਖਿਆਲ ਰੱਖਦੇ, ਅੱਜ ਸਾਡੇ ਸਮਾਜ 'ਚ ਇਸ ਚੀਜ਼ ਦੀ ਵੀ ਬਹੁਤ ਜ਼ਿਆਦਾ ਲੋੜ ਆ ਤਾਂ ਕਿ ਸਾਡੇ ਧੀਆਂ ਪੁੱਤਰਾਂ ਦਾ ਕਿਰਦਾਰ ਵਧੀਆ ਬਣ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।